ਕਿ ਤੁਸੀਂ ਆਪਣੇ ਰਜ਼ੀਵਿਆਂ ਦੇ ਵਿੱਚੋਂ ਬੜੇ ਸ਼ਾਰਟ ਨੋਟਿਸ ਦੇ ਉੱਤੇ ਅੱਜ ਇਹ ਪ੍ਰੈਸ ਵਾਰਤਾ ਨੂੰ ਅਟੈਂਡ ਕਰਨ ਆਏ ਹੋ ਮੇਰੇ ਨਾਲ ਇਸ ਪ੍ਰੈਸ ਵਾਰਤਾ ਦੇ ਵਿੱਚ ਸਾਡੇ ਸੀਵਰੇਜ ਬੋਰਡ ਦੇ ਚੇਅਰਮੈਨ ਅਤੇ ਪਾਰਟੀ ਦੇ ਬੜੇ ਸੀਨੀਅਰ ਲੀਡਰ ਸੁਨੀਲ ਹਲੂਵਾਲੀਆ ਜੀ ਤੇ ਮੇਰੇ ਇਧਰ ਬੱਬੀ ਬਾਦਲ ਜੀ ਜੋ ਸਾਡੇ ਸਪੋਕਸਪਰਸਨ ਨੇ ਉਹ ਇਸ ਪ੍ਰੈਸ ਵਾਰਤਾ ਦੇ ਵਿੱਚ ਸ਼ਾਮਿਲ ਹੈਗੇ ਆ ਅੱਜ ਅਸੀਂ ਤੁਹਾਨੂੰ ਇਸ ਕਰਕੇ ਬੁਲਾਇਆ ਹੈਗਾ ਕਿ ਆਪਣੀ ਆਦਤ ਦੇ ਮੁਤਾਬਕ ਬੀਜੇਪੀ ਦੇ ਉਹਨਾਂ ਦੇ ਪੰਜਾਬ ਦੇ ਪ੍ਰਧਾਨ ਸੁਨੀਲ ਜਾਖੜ ਜੀ ਨੇ ਜੋ ਪ੍ਰੈਸ ਕਾਨਫਰੰਸ ਕੀਤੀ ਹੈ ਜਿੱਦਾਂ ਬੀਜੇਪੀ ਲਗਾਤਾਰ ਲੋਕਾਂ ਨੂੰ ਗੁੰਮਰਾਹ ਕਰਦੀ ਰਹੀ ਹੈ ਅੱਜ ਫੇਰ ਉਹ ਪ੍ਰੈਸ ਕਾਨਫਰੰਸ ਦੇ ਵਿੱਚ ਉਹਨਾਂ ਨੇ ਪੰਜਾਬ ਦੇ ਲੋਕਾਂ ਨੂੰ ਗੁੰਮਰਾਹ ਕਰਨ ਦੀ ਕੋਸ਼ਿਸ਼ ਕੀਤੀ ਹੈ ਹਾਲਾਂਕਿ 4 ਤਰੀਕ ਨੂੰ ਜਿਹੜੇ ਰਿਜ਼ਲਟ ਆਏ ਨੇ ਚਾਹੇ ਉਹ ਅਸੀਂ ਹਿੰਦੁਸਤਾਨ ਦੀ ਗੱਲ ਕਰ ਲਈਏ ਲੋਕਾਂ ਨੇ ਬੀਜੇਪੀ ਨੂੰ ਬੁਰੀ ਤਰ੍ਹਾਂ ਨਕਾਰਿਆ ਬੀਜੇਪੀ ਦੀ ਤਾਨਾਸ਼ਾਹੀ ਲੋਕਤੰਤਰ ਵਿਰੁੱਧ ਔਰ ਸੰਵਿਧਾਨ ਦੇ ਵਿਰੁੱਧ ਕੀਤੀਆਂ ਹੋਈਆਂ ਗਤੀਵਿਧੀਆਂ ਦੇ ਖਿਲਾਫ ਜੋ ਉਹਨਾਂ ਦਾ ਹੰਕਾਰ ਸੀ ਔਰ ਜਿਸ ਤਰੀਕੇ ਨਾਲ ਲਗਾਤਾਰ ਪੂਰੇ ਹਿੰਦੁਸਤਾਨ 'ਚ ਉਹਨਾਂ ਨੇ ਪ੍ਰਚਾਰ ਕੀਤਾ 400 ਪਾਰ ਉਹ ਸਿਰਫ ਉਹਨਾਂ ਦਾ ਜਿਹੜਾ ਰੱਪ ਸੀ ਉਹ 240 ਤੇ ਆ ਕੇ ਰੁਕ ਗਿਆ ਔਰ ਲੋਕਾਂ ਨੇ ਉਹਨਾਂ ਨੂੰ ਨਕਾਰਿਆ ਬੁਰੀ ਤਰੀਕੇ ਨਾਲ ਔਰ ਲੋਕ ਚਾਹੁੰਦੇ ਸੀ ਕਿ ਬੀਜੇਪੀ ਬੇਰੁਜ਼ਗਾਰੀ ਦੇ ਉੱਤੇ ਗੱਲ ਕਰੇ ਬੀਜੇਪੀ ਜੀਡੀਪੀ ਦੇ ਉੱਤੇ ਗੱਲ ਕਰੇ ਬੀਜੇਪੀ ਦੇਸ਼ ਦੀਆਂ ਬਾਕੀ ਸਮੱਸਿਆਵਾਂ ਦੇ ਉੱਤੇ ਮਹਿੰਗਾਈ ਦੇ ਉੱਤੇ ਗੱਲ ਕਰੇ ਬੀਜੇਪੀ ਕਿਸਾਨਾਂ ਦੀ ਗੱਲ ਕਰੇ ਬੀਜੇਪੀ ਵਪਾਰੀਆਂ ਦੀ ਗੱਲ ਕਰੇ ਪਰ ਬੀਜੇਪੀ ਸਿਰਫ ਤੇ ਸਿਰਫ ਜਿਹੜਾ ਹੈ ਧਾਰਮਿਕ ਤੇ ਵੰਡ ਪਾਉ ਰਾਜਨੀਤੀ ਕਰਦੀ ਰਹੀ ਪੂਰੇ ਕੱਲੇ ਹਿੰਦੁਸਤਾਨ ਚ ਨਹੀਂ ਬਲਕਿ ਜੇ ਅਸੀਂ ਪੰਜਾਬ ਦੀ ਵੀ ਗੱਲ ਕਰੀਏ ਅਕਸਰ ਪੰਜਾਬ ਦੇ ਵਿੱਚ ਤੁਸੀਂ ਜਿਸ ਮਰਜ਼ੀ ਕੋਨੇ ਦੇ ਵਿੱਚ ਚਲੇ ਜਾਓ ਲੋਕ ਇੱਕ ਚੀਜ਼ ਅਕਸਰ ਕਹਿੰਦੇ ਆ ਕਿ ਪੰਜਾਬ ਦੇ ਵਿੱਚ ਬੀਜੇਪੀ ਨਾ 3 ਚ ਹੈ ਤੇ ਨਾ 13 ਚ ਹੈ ਔਰ ਇਹ ਜਿਹੜਾ ਇਹਨਾਂ ਚੋਣਾਂ ਦੇ ਵਿੱਚ ਵੀ ਸਿੱਧ ਹੋ ਗਿਆ ਹੈਗਾ ਅੱਜ ਭਾਵੇਂ ਸੁਨੀਲ ਜਾਖੜ ਜੀ ਨੇ ਪ੍ਰੈਸ ਕਾਨਫਰੰਸ ਕਰਕੇ ਆਪਣੀ ਪਿੱਠ ਥਾਪਣ ਦੀ ਕੋਸ਼ਿਸ਼ ਕੀਤੀ ਹੈ। ਉਹਨਾਂ ਨੇ ਕਿਹਾ ਕਿ ਸਾਡਾ ਵੋਟ ਬੈਂਕ ਜਿਹੜਾ ਹੈ ਉਹ 6% ਜਾਂ 7% ਤੋਂ ਵੱਧ ਕੇ 17% ਹੋ ਗਿਆ। ਜਦ ਕਿ ਇਹ ਕੋਰਾ ਝੂਠ ਹੈਗਾ ਮੈਂ ਜਾਖੜ ਸਾਹਿਬ ਨੂੰ ਦੱਸਣਾ ਚਾਹਣਾ ਆ ਕਿ ਪਹਿਲਾਂ ਤੁਸੀਂ 3 ਸੀਟਾਂ ਤੇ ਲੜਦੇ ਹੁੰਦੇ ਸੀ ਹੁਣ ਤੁਸੀਂ 13 ਸੀਟਾਂ ਤੇ ਲੜੇ ਹੋ ਸੁਭਾਵਿਕ ਤੌਰ ਤੇ ਉਹ ਵੋਟਾਂ ਜਿਹੜੀਆਂ ਪਹਿਲਾਂ ਤੁਹਾਡੇ ਭਾਈਵਾਲ ਨੂੰ ਪੈਂਦੀਆਂ ਸੀ ਅੱਜ ਉਹ ਤੁਹਾਨੂੰ ਪਈਆਂ ਨੇ ਤੁਹਾਡਾ ਜਿਹੜਾ ਗ੍ਰਾਫ ਉੱਥੇ ਹੀ ਐ ਜਿੱਥੇ ਪਹਿਲਾਂ ਸੀ ਬਲਕਿ ਜਦੋਂ ਦੇ ਤੁਸੀਂ ਪ੍ਰਧਾਨ ਬਣੇ ਹੋ ਉਸ ਤੋਂ ਪਹਿਲਾਂ ਬੀਜੇਪੀ ਪੰਜਾਬ ਦੇ ਵਿੱਚ ਦੋ ਸੀਟਾਂ ਜਿੱਤੀ ਹੋਈ ਸੀ ਤੁਹਾਡੀ ਪ੍ਰਧਾਨਗੀ ਦੇ ਵਿੱਚ ਜਿਹੜਾ ਹੁਣ ਬੀਜੇਪੀ ਜ਼ੀਰੋ ਤੇ ਆ ਗਈ ਐ ਸੋ ਪਹਿਲੀ ਗੱਲ ਤਾਂ ਤੁਸੀਂ ਆਪਣੀ ਪਰਫਾਰਮੈਂਸ ਨੂੰ ਦੇਖਦੇ ਹੋਏ ਅਸੀਂ ਤੁਹਾਡੇ ਤੋਂ ਮੰਗ ਕਰਦੇ ਆ ਕਿ ਤੁਸੀਂ ਨੈਤਿਕਤਾ ਦੇ ਆਧਾਰ ਦੇ ਉੱਤੇ ਅਸਤੀਫਾ ਦੇਵੋਗੇ ਆਪਣੇ ਪੱਖ ਤੋਂ ਕਿਉਂਕਿ ਤੁਹਾਡੀ ਅਗਵਾਈ ਦੇ ਵਿੱਚ ਤੇ ਬੀਜੇਪੀ ਜਿਹੜੀ ਹੈ ਉਹ ਲਗਾਤਾਰ ਥੱਲੀ ਗਈ ਹੈਗੀ ਹੈ ਫਿਰ ਇਹ ਜਿਹੜਾ ਗੁੰਮਰਾਹਕੁੰਨ ਪ੍ਰਚਾਰ ਇਹ ਸਿਰਫ ਤੇ ਸਿਰਫ ਜਿਹੜਾ ਹੈਗਾ ਆਪਣੀ ਕੁਰਸੀ ਬਚਾਉਣ ਦੇ ਲਈ ਕੀਤਾ ਜਾ ਰਿਹਾ ਹੈਗਾ ਸੁਨੀਲ ਜਾਖੜ ਬਾਰੇ ਪੰਜਾਬ ਦੇ ਲੋਕ ਜਾਣਦੇ ਨੇ ਉਹਨਾਂ ਦੇ ਆਪਣੇ ਹਲਕੇ ਦੇ ਵਿੱਚੋਂ ਜਿੱਥੇ ਉਹ ਪਿਤਾ ਪੁਰਖੀ ਰਾਜਨੀਤੀ ਕਰਦੇ ਰਹੇ ਨੇ ਮੈਂ ਅਬੋਹਰ ਦੀ ਗੱਲ ਕਰ ਰਿਹਾ ਵਾਂ ਉਥੋਂ ਲਗਾਤਾਰ ਪੰਜਾਬ ਦੇ ਲੋਕਾਂ ਨੇ ਉਹਨਾਂ ਨੂੰ ਨਕਾਰਿਆ ਹੈਗਾ ਔਰ ਹੁਣ ਜਿਹੜਾ ਹੈਗਾ ਪੰਜਾਬ ਦੇ ਵਿੱਚ ਵੀ ਉਹਨਾਂ ਦੀ ਅਗਵਾਈ ਨੂੰ ਜਿਹੜੀ ਹੈ ਉਹ ਨਕਾਰਿਆ ਕਿਉਂਕਿ ਜਾਖੜ ਸਾਹਿਬ ਨੇ ਕਦੇ ਵੀ ਪੰਜਾਬ ਦੇ ਪੱਖੀ ਸਟੈਂਡ ਨਹੀਂ ਲਿਆ ਜਾਖੜ ਸਾਹਿਬ ਨੇ ਹਮੇਸ਼ਾ ਹੀ ਆਪਣੇ ਸਵਾਰਥ ਦੀ ਰਾਜਨੀਤੀ ਕੀਤੀ ਹੈ ਜਾਖੜ ਸਾਹਿਬ ਨੇ ਕਦੇ ਕਿਸਾਨਾਂ ਦੇ ਕਹਿਣ ਨੂੰ ਤਾਂ ਆਪਣੇ ਆਪ ਨੂੰ ਕਿਸਾਨਾਂ ਦਾ ਪੁੱਤ ਕਹਿੰਦੇ ਆ ਪਰ ਉਹਨਾਂ ਨੇ ਕਦੇ ਕਿਸਾਨਾਂ ਦੇ ਹੱਕ ਦੇ ਵਿੱਚ ਸਟੈਂਡ ਨਹੀਂ ਲਿਆ ਉਹਨੇ ਹਮੇਸ਼ਾ ਤਾਨਾਸ਼ਾਹੀ ਦੇ ਅੱਗੇ ਗੋਡੇ ਟੇਕੇ ਆ ਜੇ ਉਹਨਾਂ ਨੇ ਕਿਸਾਨਾਂ ਦੇ ਹੱਕ ਦੇ ਵਿੱਚ ਫੈਸਲਾ ਲਿਆ ਹੁੰਦਾ ਜਦੋਂ ਹਰਿਆਣਾ ਦੀ ਬੀਜੇਪੀ ਸਰਕਾਰ ਲਗਾਤਾਰ ਤਸ਼ੱਦਦ ਕਰ ਰਹੀ ਸੀ ਪੰਜਾਬ ਦੇ ਕਿਸਾਨਾਂ ਦੇ ਉੱਤੇ ਬਾਰਡਰਾਂ ਦੇ ਉੱਤੇ ਉਹਨਾਂ ਨੇ ਆਪਣੀ ਜ਼ੁਬਾਨ ਨਹੀਂ ਖੋਲੀ ਉਹਨਾਂ ਦੇ ਹੱਕ ਦੇ ਵਿੱਚ ਹਾਂ ਦਾ ਨਾਅਰਾ ਨਹੀਂ ਮਾਰਿਆ ਉਹਨਾਂ ਦੇ ਹੱਕ ਦੇ ਵਿੱਚ ਪ੍ਰਧਾਨ ਮੰਤਰੀ ਸਾਹਿਬ ਦੇ ਘਰ ਦੇ ਅੱਗੇ ਜਾਂ ਦਫ਼ਤਰ ਦੇ ਅੱਗੇ ਜਾ ਕੇ ਕਿਸੇ ਤਰ੍ਹਾਂ ਦਾ ਜਿਹੜਾ ਰੋਸ਼ਮਚਾਰਾ ਜਾਂ ਉੱਥੇ ਧਰਨਾ ਪ੍ਰਦਰਸ਼ਨ ਨਹੀਂ ਕੀਤਾ ਹੈਗਾ ਇਹੇ ਚੀਜ਼ਾਂ ਜਿਹੜੀਆਂ ਉਹ ਜੱਗ ਜ਼ਾਹਰ ਹੈ ਔਰ ਹਮੇਸ਼ਾ ਜਦੋਂ ਉਹਨਾਂ ਨੇ ਕਾਂਗਰਸ ਨੂੰ ਵੀ ਛੱਡਿਆ ਸੀ ਉਦੋਂ ਵੀ ਉਹਨਾਂ ਨੇ ਆਪਣੇ ਸਵਾਰਥ ਦੀ ਰਾਜਨੀਤੀ ਕਾਰਨ ਹੀ ਛੱਡਿਆ ਸੀ ਜੋ ਮੁੱਦੇ ਉਹਨਾਂ ਨੇ ਉਸ ਵਕਤ ਉਠਾਏ ਗਏ ਸੀ ਉਹ ਮੁੱਦੇ ਤਾਂ ਹੁਣ ਬੀਜੇਪੀ ਚ ਵੀ ਨੇ ਔਰ ਉਹਨਾਂ ਨੇ ਮਤਲਬ ਕਿੰਨੀ ਸ਼ਰਮ ਦੀ ਗੱਲ ਆ ਕਿ ਉਹਨੂੰ ਆਪਣੀ ਹیثیت ਦਾ ਪਤਾ ਹੋਣਾ ਚਾਹੀਦਾ ਪਾਰਟੀ ਦੇ ਵਿੱਚ ਕਿ ਉਹਨਾਂ ਦਾ ਜੂਨੀਅਰ ਜਿਹਨੂੰ 2 ਮਹੀਨੇ ਪਹਿਲਾਂ ਪਾਰਟੀ ਦੇ ਵਿੱਚ ਲਿਆ ਗਿਆ ਔਰ ਜੋ ਇਲੈਕਸ਼ਨ ਵੀ ਹਾਰ ਗਿਆ ਉਸ ਦੇ ਬਾਵਜੂਦ ਉਸ ਨੂੰ ਮੰਤਰੀ ਬਣਾ ਕੇ ਇਹਨਾਂ ਦੇ ਸਿਰ ਦੇ ਉੱਤੇ ਬਿਠਾਇਆ ਗਿਆ ਤੇ ਹੁਣ ਜਿਹੜਾ ਹੈਗਾ ਮੈਂ ਪੁੱਛਣਾ ਚਾਹੁੰਨਾ ਜਾਖੜ ਸਾਹਿਬ ਨੂੰ ਕਿ ਇੱਕ ਤਰ੍ਹਾਂ ਦਾ ਬੀਜੇਪੀ ਨੇ ਇੱਕ ਫਿਰ ਇੰਡੀਕੇਸ਼ਨ ਦੇਣ ਦੀ ਗੱਲ ਕੀਤੀ ਹੈ ਕਿ ਸਾਡਾ ਆਉਣ ਵਾਲੇ ਦਿਨਾਂ ਦੇ ਵਿੱਚ ਜਿਹੜਾ ਚਿਹਰਾ ਆ ਉਹ ਮੰਤਰੀ ਹੋਏਗਾ ਤਾਂ ਕੀ ਹੁਣ ਜਾਖੜ ਸਾਹਿਬ ਇਥੋਂ ਭਾਜਪਾ ਤੋਂ ਵੀ ਜਿਹੜਾ ਆਪਣਾ ਅਸਤੀਫਾ ਦੇਣਗੇ ਕਿਉਂਕਿ ਉਹਨਾਂ ਨੇ ਕਾਂਗਰਸ ਤਾਂ ਇਸੇ ਕਰਕੇ ਛੱਡੀ ਹੈਗੀ ਸੀ ਸੋ ਮੈਂ ਇਹ ਕਹਿਣਾ ਚਾਹਨਾ ਵਾਂ ਕਿ ਗਮਰਾਹਕੁਨ ਪ੍ਰਚਾਰ ਜਿਹੜਾ ਤੁਹਾਡਾ ਉਹ ਹੁਣ ਕੰਮ ਨਹੀਂ ਕਰਦਾ ਜਾਖੜ ਸਾਹਿਬ ਉਹ ਜਿਹੜੀ ਝੂਠ ਦੀ ਰਾਜਨੀਤੀ ਹੈ ਉਹਦਾ ਸਮਾਂ ਥੋੜਾ ਹੁੰਦਾ ਆ ਤੁਹਾਨੂੰ ਨੈਤਿਕਤਾ ਦੇ ਆਧਾਰ ਦੇ ਉੱਤੇ ਅਸਤੀਫਾ ਦੇਣਾ ਚਾਹੀਦਾ ਹੈ ਪੰਜਾਬ ਦੇ ਲੋਕਾਂ ਤੋਂ ਮਾਫੀ ਮੰਗਣੀ ਚਾਹੀਦੀ ਹੈ ਕਿਉਂਕਿ ਤੁਸੀਂ ਪੰਜਾਬ ਦੇ ਹਿੱਤਾਂ ਦੀ ਰਾਖੀ ਨਹੀਂ ਕੀਤੀ ਤੁਸੀਂ ਕਿਸਾਨਾਂ ਦੇ ਹੱਕ 'ਚ ਨਹੀਂ ਬੋਲੇ ਤੁਸੀਂ ਪੰਜਾਬ ਦੇ ਹੱਕ ਦੇ ਵਿੱਚ ਨਹੀਂ ਬੋਲੇ ਔਰ ਕੇਂਦਰ ਸਰਕਾਰ ਜਦੋਂ ਸਾਡਾ ਆਰਡੀਐਫ ਤੇ ਨੈਸ਼ਨਲ ਹੈਲਥ ਕਮਿਸ਼ਨ ਦਾ ਪੈਸਾ ਰੋਕ ਕਰਕੇ ਬੈਠੀ ਹੋਈ ਹੈ ਪਿਛਲੇ ਕਈ 2 2.5 ਸਾਲਾਂ ਤੋਂ ਤੁਸੀਂ ਉਸ ਦੇ ਹੱਕ ਦੇ ਵਿੱਚ ਨਹੀਂ ਬੋਲੇ ਸੋ ਤੁਸੀਂ ਨੈਤਿਕਤਾ ਦੇ ਆਧਾਰ ਦੇ ਉੱਤੇ ਔਰ ਦੂਸਰੇ ਬੰਦੇ ਤੁਹਾਡੀ ਅਗਵਾਈ ਦੇ ਵਿੱਚ ਭਾਜਪਾ ਜਿਹੜੀ ਹੈ ਉਹ 2 ਤੋਂ 0 ਤੇ ਆਈ ਹੈਗੀ ਹੈ ਤੁਹਾਨੂੰ ਉਸ ਚੀਜ਼ ਦੇ ਉੱਤੇ ਅਸਤੀਫਾ ਦੇਣਾ ਚਾਹੀਦਾ ਮੈਂ ਬੇਨਤੀ ਕਰੂੰਗਾ ਸਾਡੇ ਸੰਨੀ ਆਲੂ ਵਾਲੀਏ ਜੀ ਨੂੰ ਕਿ ਉਹ ਆਪਣੀ ਗੱਲ ਰੱਖਣ ਜਿਹੜਾ ਪ੍ਰਧਾਨ ਖੁਦ ਆਪਣੀਆਂ ਸੀਟਾਂ ਹਾਰ ਗਿਆ ਹੋਵੇ ਤੇ ਚੁਣੇ ਹੋਏ ਮੁੱਖ ਮੰਤਰੀ ਬਾਰੇ ਐਫਓ ਜੇ ਲਫ਼ਜ਼ ਬੋਲ ਰਿਹਾ ਮੈਂ ਸਮਝਦਾ ਕਿ ਜਾਖੜ ਸਾਹਿਬ ਨੂੰ ਜਾਂ ਤਾਂ ਘਬਰਾਟ ਹੈ ਜਾਂ ਡਰ ਰਿਹਾ ਹੈ ਕਿ ਉਹਨਾਂ ਦੀ ਕੁਰਸੀ ਜਾਣ ਵਾਲੀ ਪੰਜਾਬ ਦੇ ਪੁੱਤ ਪੰਜਾਬ ਦੇ ਐਫਓ ਜੇ ਨਾਮ ਜਿਨ੍ਹਾਂ ਦਾ ਨਾਮ ਜਦ ਲੋਕਾਂ ਨੇ ਮੈਸੇਜ ਕਰਕੇ ਕਿਹਾ ਸੀ ਵੀ ਪੰਜਾਬ ਦੇ ਮੁੱਖ ਮੰਤਰੀ ਬਣਨਾ ਚਾਹੀਦਾ ਹੈ ਸਰਦਾਰ ਭਗਵੰਤ ਸਿੰਘ ਮਾਨ ਜੀ ਨੂੰ ਔਰ ਜਿਨ੍ਹਾਂ ਨੂੰ ਹਿਸਟਰੀ ਦੇ ਅੰਦਰ ਸਭ ਤੋਂ ਜ਼ਿਆਦਾ ਐਮਐਲਏ ਭੇਜੇ ਪੰਜਾਬ ਦੇ ਲੋਕਾਂ ਨੇ ਉਹਨਾਂ ਬਾਰੇ ਐਫਜੀ ਗੱਲਾਂ ਕਰਨੀਆਂ ਕਿ ਜੀ ਇਹਨਾਂ ਦਾ ਘਰ ਹੁਣ ਖਾਲੀ ਹੋਊਗਾ ਮੈਂ ਸਮਝਦਾ ਵੀ ਝਾਕੜ ਸਾਹਿਬ ਤੁਹਾਨੂੰ ਇਹ ਸੋਚਣਾ ਚਾਹੀਦਾ ਹੈ ਕਿ ਤੁਸੀਂ ਕੀ ਗੱਲਾਂ ਕਰਦੇ ਜੇ 92 ਐਮਐਲਏ ਹੋਣ ਜਿਨ੍ਹਾਂ ਦੇ ਉਹਨਾਂ ਨੂੰ ਇਹ ਕਹਿ ਦੇਣਾ ਪੁਰਾ ਬੀਜੇਪੀ ਪਹਿਲੀ ਵਾਰ ਨਹੀਂ ਕਰ ਰਹੀ ਬੀਜੇਪੀ ਪਹਿਲਾਂ ਵੀ ਕਈ ਵਾਰ ਝੰਕਾਰ ਚੁੱਕੀ ਹੈ ਕਿ ਅਸੀਂ ਪੰਜਾਬ ਦੀ ਸਰਕਾਰ ਗੇੜ ਦਾਂਗੇ ਅਸੀਂ ਐਫੋਜੇ ਕੰਮ ਕਰ ਦਾਂਗੇ ਇਹ ਹੁਣ ਪੰਜਾਬ ਦੇ ਲੋਕਾਂ ਨੂੰ ਹੋਰ ਨਵਾਂ ਚੱਕਰਾ ਜਨਾ ਪਾਓ ਤੁਸੀਂ ਅੱਗੇ ਭਾਰਤੀ ਜਨਤਾ ਪਾਰਟੀ ਦੀ ਜਿਹੜੀ ਸੋਚ ਹੈ ਕਿ ਚੋਣਾਂ ਕਿਸ ਚੇ ਲੜਦੇ ਜੀ ਇਹ ਤੇ ਜੀ ਰੱਬ ਦੇ avatars ਨੇ ਕਹਿੰਦੇ 400 ਪਾਰ ਨੇ ਇਹ ਬਾਅਦ ਚ ਬਾਅਦ ਚ ਕੀ ਕਹਿੰਦੇ ਸੀਗੇ ਅਸੀਂ ਇਹ ਕਰਤਾ ਉਹ ਕਰਤਾ ਆਮ ਆਦਮੀ ਪਾਰਟੀ ਤਾਂ ਮੁੱਦਿਆਂ ਦੇ ਉੱਤੇ ਇਲੈਕਸ਼ਨ ਲੜਦੀ ਹੈ ਆਪਣੀ ਡਵੈਲਪਮੈਂਟ ਦੇ ਉੱਤੇ ਇਲੈਕਸ਼ਨ ਲੜਦੀ ਹੈ ਇਹਨਾਂ ਦੀਆਂ ਦੋ ਸੀਟਾਂ ਸੀਗੀਆਂ ਜ਼ੀਰੋ ਰਹਿ ਗਈਆਂ ਪਰ ਇਹਨਾਂ ਨੂੰ ਸਵਾਲ ਪੁੱਛੇ ਜਾਣੇ ਚਾਹੀਦੇ ਸੀ ਪਰ ਇਹਨਾਂ ਨੇ ਨਵੇਂ ਛੁੱਟ ਲਈ ਛੱਡਤੀ ਕਿ ਲੋ ਜੀ ਇਹ ਦੇਖੋ ਹੁਣ ਮੁੱਖ ਮੰਤਰੀ ਸਾਹਿਬ ਇੱਥੋਂ ਜਾ ਰਹੇ ਨੇ ਇਲੈਕਟਿਡ ਔਰ ਸਿਲੈਕਟਿਡ ਚ ਫਰਕ ਹੁੰਦਾ ਜਖੜ ਜੀ ਪੰਜਾਬ ਦੇ ਲੋਕਾਂ ਨੇ ਪੰਜਾਬ ਦੇ ਪੁੱਤ ਸਰਦਾਰ ਭਗਵੰਤ ਸਿੰਘ ਮਾਨ ਜੀ ਨੂੰ ਜਿਤਾਇਆ ਹੈ ਉਹਨਾਂ ਨੂੰ ਮੁੱਖ ਮੰਤਰੀ ਬਣਾਇਆ ਹੈ ਉਹਨਾਂ ਦੇ ਅੰਡਰ 92 ਐਮਐਲਏ ਜਿੱਤੇ ਨੇ ਉਹਨਾਂ ਦਾ ਜਦ ਨਾਮ ਆਇਆ ਸੀਗਾ ਤਾਂ ਪੂਰੇ ਪੰਜਾਬ ਦੇ ਅੰਦਰ ਜਿਸ ਸਾਹ ਦੀ ਹਵਾ ਉੱਠੀ ਸੀਗੀ ਉਹ ਹਵਾ ਜਿਹੜੀ ਹੈਗੀ ਐ ਉਸ ਤੋਂ ਡਰੋ ਜਿਸ ਹਿਸਾਬ ਦੀਆਂ ਤੁਸੀਂ ਗੱਲਾਂ ਕਰਦੇ ਹੋ ਨਾ ਜੀ ਹੁਣ ਐ ਹੋ ਜਾਊਗਾ ਹੁਣ ਉਹ ਹੋ ਜਾਊਗਾ ਡਰ ਉਹਨਾਂ ਨੂੰ ਕੀ ਐ ਜਿਵੇਂ ਨੀਲਗਰਜ ਜੀ ਨੇ ਕਿਹਾ ਕਿ ਉਹਨਾਂ ਤੋਂ ਬਾਅਦ ਚ ਆਇਆ ਇੱਕ ਨੌਜਵਾਨ ਜਿਹੜੇ ਕਿ ਕਾਂਗਰਸ ਚ ਵੀ ਉਹਨਾਂ ਦੇ ਸਾਥੀ ਸੀਗੇ ਉਹ ਮੰਤਰੀ ਬਣ ਗਏ ਪਰ ਇਹ ਦੇਖੀ ਜਾਂਦੇ ਚਾਰੋਂ ਪਾਸੇ ਕਿ ਨਾ ਤਾਂ ਐਮਪੀ ਦੀ ਟਿਕਟ ਮਿਲੀਆਂ ਇਹਨਾਂ ਨੂੰ ਨਾ ਮੌਕਾ ਦਿੱਤਾ ਭਾਰਤੀ ਜਨਤਾ ਪਾਰਟੀ ਨੇ ਵੀ ਤੁਸੀਂ ਲੜੋ ਉਹ ਰੋ ਤੋਂ ਮੰਤਰੀ ਬਣਾਤਾ ਜਿਹੜਾ ਜੂਨੀਅਰ ਆਇਆ ਸੀ ਉਸ ਤੋਂ ਬਾਅਦ ਇਸ ਕਰਕੇ ਇਹਨਾਂ ਦੀ ਫਰਸਟ੍ਰੇਸ਼ਨ ਹੈ ਜਿਹਨੂੰ बार-बार ਇਹ ਕਹਿੰਦੇ ਭਾਰਤੀ ਜਨਤਾ ਪਾਰਟੀ ਇਲੈਕਸ਼ਨ ਕਿਸ ਮੁੱਦੇ ਤੇ ਲੜਦੀ ਹੈ ਮੰਗਲ ਸੂਰਤ ਆਪਕੇ ਛਿਨੇ ਜਾਣਗੇ ਮੋਦੀ ਸਾਹਿਬ ਆਕੇ ਬਾਰ-ਬਾਰ ਕੀ ਕਹਿੰਦੇ ਸੀਗੇ ਕੈਫੋਜੀ ਗੱਲਾਂ ਕਰਦੇ ਸੀ ਇਸ ਹਿਸਾਬ ਨਾਲ ਜਿਸ ਹਿਸਾਬ ਦਾ ਇਹਨਾਂ ਦਾ ਹਾਲ ਹੋਇਆ ਪੰਜਾਬ ਦੇ ਅੰਦਰ ਇਹਨਾਂ ਨੂੰ ਸੁਧਰ ਜਾਣਾ ਚਾਹੀਦਾ ਪਰ ਜਿਸ ਹਿਸਾਬ ਦੀਆਂ ਗੱਲਾਂ ਕਰ ਰਹੇ ਸਾਡਾ ਪਰਸੈਂਟੇਜ ਵਧ ਗਿਆ ਸੀਟ 2 ਤੋਂ 0 ਚਲੇ ਗਈ ਪਰ ਗੱਲਾਂ ਫਿਰ ਵੀ ਕਿ ਜੀ ਸਾਡਾ ਆ ਗਿਆ ਪਰ ਲੋਕਾਂ ਨੂੰ ਗੁੰਮਰਾਹ ਕਰਨ ਲਈ ਬਾਰ-ਬਾਰ ਲੱਗੇ ਹੋਏ ਨੇ ਸਰਦਾਰ ਭਗਵੰਤ ਸਿੰਘ ਮਾਨ ਜੀ ਜਿਸ ਹਿਸਾਬ ਨਾਲ ਡਿਵੈਲਪਮੈਂਟ ਦੇ ਕੰਮ ਕਰ ਰਹੇ ਸੀਗੇ ਉਸੇ ਹਿਸਾਬ ਨਾਲ ਹੁਣ ਵੀ ਕਰਦੇ ਪਏ ਨੇ ਔਰ ਇਹ ਜਿਹੜੀਆਂ ਵੀ ਸਿਸਟਮ ਦੇ ਅੰਦਰ ਚੀਜ਼ਾਂ ਚਲਦੀਆਂ ਨੇ ਹਸਪਤਾਲਾਂ ਦੀ ਗੱਲ ਕਰ ਲੋ ਸਕੂਲ ਦੀ ਗੱਲ ਕਰ ਲੋ ਅੱਜ ਵੀ ਡਵੈਲਪਮੈਂਟ ਦੀ ਗੱਲ ਕਰ ਲੋ ਏਮਪਲੋਇਮੈਂਟ ਦੀ ਗੱਲ ਕਰ ਲੋ ਕਿੰਨੇ ਸਭ ਤੋਂ ਜ਼ਿਆਦਾ ਕੰਮ ਕੀਤਾ ਸਾਰਿਆਂ ਨੂੰ ਪਤਾ ਹੈ ਸਰਦਾਰ ਭਗਵੰਤ ਸਿੰਘ ਮਾਨ ਜੀ ਨੇ ਕੀਤਾ ਔਰ ਜਿਸ ਹਿਸਾਬ ਦੀ ਜਿਸ ਹਿਸਾਬ ਦੀਆਂ ਇਹ ਗੱਲਾਂ ਕਰਦੇ ਨੇ ਨਾ ਜਾਖੜ ਸਾਹਿਬ ਇਹਨਾਂ ਨੂੰ ਪਤਾ ਵੀ ਇਹਨਾਂ ਦਾ ਟਾਈਮ ਆ ਚੁੱਕਿਆ ਹੈ ਪਰ ਪੰਜਾਬ ਦੇ ਲੋਕਾਂ ਨੇ ਇਹਨਾਂ ਨੂੰ ਮਾਫ਼ ਨਹੀਂ ਕਰਨਾ ਅੱਜ ਲੜਾਈ ਸੀਗੀ ਸੰਵਿਧਾਨ ਨੂੰ ਬਚਾਉਣ ਦੀ ਜਿਸ ਹਿਸਾਬ ਨਾਲ ਇਹਨਾਂ ਨੇ heira-pheriyan ਕੀਤੀਆਂ ਹਰ ਇੱਕ ਸਟੇਟ ਦੇ ਅੰਦਰ ਚੰਡੀਗੜ੍ਹ ਦੇ ਅੰਦਰ ਜਿਸ ਹਿਸਾਬ ਨਾਲ ਇਹਨਾਂ ਨੇ heira-pheriyan ਕੀਤੀਆਂ ਉਹ ਸਾਰਿਆਂ ਦੇ ਅੱਗੇ ਕਲੀਅਰ ਹੈ ਔਰ ਅਸੀਂ ਤੁਹਾਡੇ ਥਰੂ ਸਭ ਨੂੰ ਦੱਸਣਾ ਚਾਹੁੰਦੇ ਆ ਕਿ ਸੁਨੀਲ ਜਾਖੜ ਜਿਹੜੀਆਂ ਵੀ ਗੱਲਾਂ ਆਪਣੇ ਮਨੋਂ ਸੋਚ-ਸੋਚ ਕੇ ਬੋਲਦੇ ਰਹਿੰਦੇ ਨੇ ਕਰਦੇ ਰਹਿੰਦੇ ਨੇ ਉਹਦਾ ਦੀ ਕੋਈ ਵੈਲਿਊ ਨਹੀਂ ਇਹ ਹਾਰੇ ਹੋਏ ਬੰਦੇ ਨੇ ਔਰ ਇਹਨਾਂ ਨੂੰ ਲੋਕਾਂ ਨੇ ਬੁਰੀ ਤਰ੍ਹਾਂ ਨਕਾਰਤਾ। ਜਬਾਬ ਬੱਬੀ ਬਾਦਲ ਜੀ ਧੰਨਵਾਦ। ਸਭ ਤੋਂ ਪਹਿਲਾਂ ਮੈਂ ਇਹ ਵੀ ਕਲੀਅਰ ਕਰ ਦਿਆਂ ਕਿ ਮਾਨ ਸਾਹਿਬ ਜਿਹੜੇ ਕਿ ਲੋਕਾਂ ਦੇ ਦਿਲਾਂ ਵਿੱਚ ਵਸਦੇ ਨੇ ਉਹਨਾਂ ਨੂੰ ਜਲੰਧਰ ਕੋਠੀ ਲੈ ਕੇ ਰਹਿਣ ਦੀ ਲੋੜ ਨਹੀਂ। ਉਹਨਾਂ ਨੂੰ ਉੱਥੇ ਰਹਿਣ ਦੀ ਨਹੀਂ ਪੰਜਾਬ ਉਹਨਾਂ ਦੇ ਕੰਨ-ਕੰਨ ਵਿੱਚ ਵਸਦਾ ਹੈ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦੇ। ਸੋ ਮੈਂ ਜਾਖੜ ਸਾਹਿਬ ਤੁਹਾਡੀ ਵਿਚਾਰਧਾਰਾ ਸਮਝ ਸਕਦੇ ਹਾਂ ਅਸੀਂ ਆਮ ਆਦਮੀ ਪਾਰਟੀ ਇਸ ਗੱਲ ਦਾ ਖੰਡਨ ਕਰਦੀ ਹੈ ਕਿ ਪਹਿਲਾਂ ਤਾਂ ਜਾਖੜ ਸਾਹਿਬ ਦੀ ਇਹ ਵਿਚਾਰਧਾਰਾ ਰਹੀ ਕਿ ਮੈਨੂੰ ਮੁੱਖ ਮੰਤਰੀ ਨਹੀਂ ਬਣਾਇਆ ਤਾਂ ਕਾਂਗਰਸ ਛੱਡਤੀ ਜਦੋਂ ਅਹੁਦੇ ਦੇ ਲਾਲਚ 'ਚ ਕਾਂਗਰਸ ਛੱਡੀ ਫਿਰ ਪਹਿਲਾਂ ਉਹਨਾਂ ਨੂੰ ਅਬੋਰ ਦੇ ਲੋਕਾਂ ਨੇ ਰਿਜੈਕਟ ਕੀਤਾ ਫਿਰ ਉਹਨਾਂ ਨੂੰ ਪੰਜਾਬ ਦੇ ਲੋਕਾਂ ਨੇ ਰਿਜੈਕਟ ਕੀਤਾ ਔਰ ਆਖਰ ਵਿੱਚ ਉਹਨਾਂ ਨੂੰ ਉਹਨਾਂ ਦੀ ਪਾਰਟੀ ਹਾਈ ਕਮਾਂਡ ਨੇ ਰਜੈਕਟ ਕਰਤਾ ਜਿਨ੍ਹਾਂ ਨੇ ਕਿਹਾ ਕਿ ਹੀ ਇਜ਼ ਅ ਫੇਲਡ ਪ੍ਰੈਜ਼ੀਡੈਂਟ ਕਿਦਾਂ ਕਿਹਾ ਜਦੋਂ ਆਮ ਆਦਮੀ ਨੂੰ ਕਿਸੇ ਵੀ ਬੰਦੇ ਨੂੰ ਮੰਤਰੀ ਪਦ ਦੇਣਾ ਹੀ ਹੈ ਤਦ ਵਾਈ ਨਾਟ ਜਾਖੜ ਵਾਈ ਵਾਸ ਬਿੱਟੂ ਚੋਸਨ ਬਿਕਾਜ਼ ਆਮ ਆਉਧੇ ਦੀ ਭਾਜਪਾ ਨੇ ਇਹ ਮੰਨਿਆ ਕਿ ਜਿਹੜਾ ਸਾਡਾ ਪ੍ਰਧਾਨ ਹੈ ਉਹ ਜਾਖੜ ਇਹ ਫੇਲਡ ਪ੍ਰੈਜ਼ੀਡੈਂਟ ਹੈ ਔਰ ਦੂਸਰੀ ਗੱਲ ਇਹ ਹੈ ਕੀ ਜਾਖੜ ਸਾਹਿਬ ਨੂੰ ਬੁਰੇ-ਬੁਰੇ ਸੁਪਨੇ ਆਉਂਦੇ ਐ ਅਬ ਤੇਰਾ ਕੀ ਹੋਗਾ ਸੁਨੀਲ ਧਾਰਨ ਕੀ ਹੈ ਕਿ এজেন্ডਾ ਲਾਗੂ ਕਰਨ ਲੱਗ ਗਿਆ ਰਵਨੀਤ ਬਿੱਟੂ ਉਹਨਾਂ ਨੂੰ ਖਾਲੀ ਕੋਠੀਆਂ ਹੀ ਦਿਖਦੀਆਂ ਔਰ ਉਹ ਖਾਲੀ ਕੋਠੀਆਂ ਕਿਸੇ ਹੋਰ ਦੀਆਂ ਨਹੀਂ ਉਹਨਾਂ ਦਾ ਆਪ ਦਾ ਭਾਜਪਾ ਦਾ ਖਾਲੀ ਦਫਤਰ ਹੈ ਜਿਹੜਾ ਕੀ ਹੁਣ ਮੇਰੇ ਖਿਆਲ ਨਾਲ ਜਾਖੜ ਸਾਹਿਬ ਨੂੰ ਆਪਣੀ ਪ੍ਰਧਾਨਗੀ ਤੋਂ ਹੱਥ ਧੋਣੇ ਪੈਣਗੇ ਸੋ ਸਾਡਾ ਕਹਿਣ ਦਾ ਮਤਲਬ ਹੈ ਇੱਕ ਪਾਸੇ ਸਰਦਾਰ ਭਗਵੰਤ ਸਿੰਘ ਮਾਨ ਹੈ ਜਿਹੜਾ 10 ਕਿੱਲਿਆਂ ਦਾ ਆਮ ਸਧਾਰਨ ਕਿਸਾਨ ਪਰਿਵਾਰ ਦਾ ਬੱਚਾ ਹੈ ਦੂਜੇ ਪਾਸੇ ਅ ਸੈਂਸ ਆਫ ਐਨਟਾਈਟਲਮੈਂਟ ਲੈ ਕੇ ਜੰਮੇ ਹੋਏ ਸੁਨੀਲ ਜਾਖੜ ਜਿਨ੍ਹਾਂ ਦੇ ਪਰਿਵਾਰ ਨੇ ਪਹਿਲਾਂ ਵੱਡੇ ਵੱਡੇ ਪਾਦਾਂ ਤੇ ਰਹਿ ਕੇ ਵੀ ਕਦੇ ਪਾਰਟੀ ਦੀ ਵਫਾਦਾਰੀ ਨਹੀਂ ਕੀਤੀ ਔਰ ਅੱਜ ਪੰਜਾਬ ਦੇ ਲੋਕਾਂ ਤੇ ਸ਼ਰਮਨਾਕ ਹਾਰ ਤੋਂ ਬਾਅਦ ਹੰਕਾਰ ਉਹਨਾਂ ਦਾ ਅਜੇ ਤੱਕ ਨਹੀਂ ਗਿਆ ਹੁਣ ਤਾਂ ਤੁੰ ਨੂੰ ਆਰਐਸਐਸ ਨੇ ਵੀ ਹੰਕਾਰੀ ਕਹਿਤਾ ਜਿਹੜੀ ਆਰਐਸਐਸ ਨੇ ਪਾਲ ਪੋਸ ਕੇ ਭਾਜਪਾ ਨੂੰ ਵੱਡਾ ਕੀਤਾ ਜਿਹਦਾ ਪਟਾ ਭਾਜਪਾ ਦੇ ਗੱਲ ਵਿੱਚ ਹੈ ਅੱਜ ਉਹੀ ਸੰਗ ਕਹਿ ਰਿਹਾ ਹੈ ਕਿ ਭਾਜਪਾ ਹੰਕਾਰੀ ਹੋ ਚੁੱਕੀ ਸੀ ਔਰ ਜਾਖੜ ਸਾਹਿਬ ਉਸੇ ਹੰਕਾਰ ਦਾ ਬਹੁਤ ਵੱਡਾ ਬੋਝ ਲਈ ਫਿਰਦੇ ਆ ਜਿਹੜੇ ਸਾਡੇ ਮੁੱਖ ਮੰਤਰੀ ਤੇ ਤੰਚ ਕੱਸਦੇ ਆ ਲੇਕਿਨ ਆਪਣੀ ਪੀੜ੍ਹੀ ਥੱਲੇ ਸੋਟਾ ਨਹੀਂ ਫੇਰਦੇ ਕਾਰਨ ਕੀ ਹੈ ਕਿ ਜਾਖੜ ਸਾਹਿਬ ਨੂੰ ਪਤਾ ਹੈ ਕਿ ਪੰਜਾਬ ਦੇ ਲੋਕਾਂ ਨੇ ਰਿਜੈਕਟ ਕੀਤਾ ਪਾਰਟੀ ਨੇ ਰਿਜੈਕਟ ਕਰਤਾ ਹੁਣ ਜਾਖੜ ਸਾਹਿਬ ਲਈ ਹੋਰ ਕੋਈ ਜਗ੍ਹਾ ਨਹੀਂ ਬਚਦੀ ਝੂਠੇ ਇਲਜ਼ਾਮ ਲਾ ਰਹੇ ਨੇ ਔਰ ਇਹ ਬਿਲਕੁਲ ਗਲਤ ਗੱਲ ਹੈ ਮੁੱਖ ਮੰਤਰੀ ਜੀ ਕੋਈ ਕੋਠੀ ਨਹੀਂ ਲੈ ਰਹੇ ਔਰ ਕੋਈ ਉੱਥੇ ਰਹਿਣ ਦੀ ਲੋੜ ਨਹੀਂ ਮੁੱਖ ਮੰਤਰੀ ਜੀ ਦੇ ਦਿਲ ਵਿੱਚ ਪੰਜਾਬ ਵਸਦਾ ਹੈ ਪੰਜਾਬ ਦੇ ਲੋਕਾਂ ਦੇ ਮੁੱਦੇ 24 ਘੰਟੇ ਉਹਨਾਂ ਦੇ ਮਨ 'ਚ ਰਹਿੰਦੇ ਆ ਬਹੁਤ ਬਹੁਤ ਧੰਨਵਾਦ ਕਿਸੇ ਦਾ ਕੋਈ ਸਵਾਲ ਇਹ ਜੀ ਕਹਿੰਦਾ ਦਾ ਬੈਕ ਟੂ ਦਾ ਗੋਲ ਕਰਦੇ ਆ ਰਾਜਪੁਰਾ ਤੇ ਕਿ ਸੁਣਦਾ ਦਾ ਬਾਕੀ ਦੇ ਰਹਿਣੇ ਦਾ ਉਸ ਦਾ ਸੁਣਦੇ ਦੰਦੀ ਅਹ ਦੇਖੋ ਮੈਡਮ ਕਿਉਂਕਿ ਜਿਹੜੀ ਆਵਾਦੀ ਪਾਰਟੀ ਨੇ ਹਰ ਇੱਕ ਇਲੈਕਸ਼ਨ ਨੂੰ ਹਰ ਇੱਕ ਚੋਲ ਨੂੰ ਬਹੁਤ ਸੀਰੀਅਸਲੀ ਲਿਆ ਹੈਗਾ ਔਰ ਪੰਜਾਬ ਦੇ ਵਿੱਚ ਮਾਨ ਸਾਹਿਬ ਦੀ ਸਰਕਾਰ ਨੇ ਲਗਾਤਾਰ ਜਿਸ ਤਰੀਕੇ ਦਾ ਸੁਭਾ ਦੋ ਸਾਲ ਚ ਕੰਮ ਕੀਤਾ ਨੌਜਵਾਨਾਂ ਨੂੰ ਨੌਕਰੀਆਂ ਦੇਣ ਦੀ ਗੱਲ ਹੋਵੇ ਆਮ ਪਬਲਿਕ ਨੂੰ ਬਿਜਲੀ ਫ੍ਰੀ ਦੇਣ ਦੀ ਗੱਲ ਹੋਵੇ ਉਸੀ ਸਕੂਲ ਬਣਾਉਣ ਦੀ ਗੱਲ ਹੋਵੇ ਮੁਹੱਲਾ ਕਲੀਨਿਕ ਬਣਾਉਣ ਦੀ ਗੱਲ ਹੋਵੇ ਸੜਕ ਸੁਰੱਖਿਆ ਫੋਰਸ ਬਣਾਉਣ ਦੀ ਗੱਲ ਹੋਵੇ ਜਾਂ ਇੱਕ ਪ੍ਰਾਈਵੇਟ ਥਰਮਲ ਪਲਾਂਟ ਨੂੰ ਖਰੀਦ ਕੇ ਸਰਕਾਰੀ ਬਣਾਉਣ ਦੀ ਗੱਲ ਹੋਵੇ ਜੇ ਉਸ ਦੇ ਨਾਲ ਜਿਹੜਾ ਹੈਗਾ ਸਾਡਾ ਪਰਫਾਰਮੈਂਸ ਦੇ ਵਿੱਚ ਜਿਹੜੀ ਹੈ ਜੇ ਕਿਤੇ ਕਮੀ ਰਹੀ ਹੈਗੀ ਹੈ ਉਸ ਨੂੰ ਸਾਡੀ ਪਾਰਟੀ ਦਾ ਹਰ ਇੱਕ ਜਿਹੜਾ ਸੀਨੀਅਰ ਲੀਡਰ ਹੈਗਾ ਆਪਣੇ ਪੱਧਰ ਦੇ ਉੱਤੇ ਡਿਫਰੈਂਟ ਡਿਫਰੈਂਟ ਐਂਗਲ ਤੋਂ ਉਸ ਦਾ ਐਨਲਾਈਜ਼ ਕਰ ਰਿਹਾ ਹੈਗਾ ਤਾਂ ਕਿ ਬਾਅਦ ਦੇ ਵਿੱਚ ਉਹ ਸਾਰਾ ਐਨਲਿਸਿਸ ਇਕੱਠੇ ਬੈਠ ਕੇ ਉਸ ਦਾ ਇੱਕ ਨਿਚੋੜ ਕੱਢਿਆ ਜਾ ਸਕੇ ਤਾਂ ਕਿ ਆਉਣ ਵਾਲੇ ਬਾਕੀ ਚੋਣਾਂ ਨੇ ਪੰਜਾਬ ਦੇ ਵਿੱਚ ਪੰਚਾਇਤੀ ਚੋਣਾਂ ਵੀ ਹੋਣੀਆਂ ਨੇ ਨਗਰ ਪੰਚਾਇਤਾਂ ਦੀਆਂ ਚੋਣਾਂ ਵੀ ਹੋਣੀਆਂ ਨੇ ਜਿਮਨੀ ਚੋਣਾਂ ਵੀ ਹੋਣੀਆਂ ਨੇ ਤੇ ਉਸ ਤੋਂ ਬਾਅਦ ਜਿਹੜਾ ਹੈਗਾ ਅੱਗੇ ਵੀ ਫਰਦਰ ਚੋਣਾਂ ਦੇ ਵਿੱਚ ਜਾਣਾ ਹੈਗਾ ਤਾਂ ਕਿ ਉਸ ਦਾ ਅੱਡ ਅੱਡ ਐਂਗਲ ਤੱਕ ਐਨਾਲਿਸਿਸ ਕਰਕੇ ਇਕੱਠੇ ਬੈਠ ਕੇ ਸਿਰ ਜੋੜ ਕੇ ਉਹਨਾਂ ਦਾ ਫਰਦਰ ਜਾਨੀ ਕਿ ਨਿਚੋੜ ਕੱਢ ਕੇ ਉਸ ਦੇ ਉੱਤੇ ਐਕਟ ਕੀਤਾ ਜਾ ਸਕੇ ਉਹ ਜਿਹੜੀਆਂ ਮੀਟਿੰਗਾਂ ਨੇ ਸਿਰਫ ਇਸ ਕਰਕੇ ਹੋ ਰਹੀਆਂ ਨੇ ਸਾਡੇ ਜਿਹੜੇ ਵਿਰੋਧੀ ਹੈ ਉਹ ਇਹਨਾਂ ਨੂੰ ਲੈ ਕੇ ਜਿਹੜੀਆਂ ਲੋਕਾਂ ਨੂੰ ਗੁੰਮਰਾਹ ਕਰ ਰਹੇ ਆ ਠੀਕ ਹੈ ਨਾ ਉਹ ਉਹਨਾਂ ਨੂੰ ਇਹ ਗੁਮਰਾਹ ਬੰਦ ਕਰ ਦੇਣਾ ਚਾਹੀਦਾ ਕਿਉਂਕਿ ਆਮ ਆਦਮੀ ਪਾਰਟੀ ਜਿਹੜਾ ਸਰਦਾਰ ਸੌਰੀ ਸ਼੍ਰੀ ਅਰਵਿੰਦ ਕੇਜਰੀਵਾਲ ਦੀ ਅਗਵਾਈ ਹੇਠ ਔਰ ਪੰਜਾਬ ਦੇ ਸਰਦਾਰ ਭਗਵੰਤ ਸਿੰਘ ਮਾਨ ਦੀ ਅਗਵਾਈ ਹੇਠ ਦੇ ਵਿੱਚ ਪੂਰੀ ਤਾਕਤ ਦੇ ਨਾਲ ਚੱਲ ਰਹੀ ਹੈ ਲਗਾਤਾਰ ਲੋਕਾਂ ਦੀ ਭਲਾਈ ਦੇ ਕੰਮ ਕਰ ਰਹੇ ਔਰ ਕਰਦੇ ਰਹਿਣਗੇ ਜੁਤ ਸਵਾਗਤ ਕਿ ਤੁਸੀਂ ਆਪਣੇ ਰਜਿਵਿਆਂ ਦੇ ਵਿੱਚੋਂ ਬੜੇ ਸ਼ਾਰਟ ਨੋਟਿਸ ਦੇ ਉੱਤੇ ਅੱਜ ਇਹ ਪ੍ਰੈਸ ਵਾਰਤਾ ਨੂੰ ਅਟੈਂਡ ਕਰਨ ਆਏ ਹੋ ਮੇਰੇ ਨਾਲ ਇਸ ਪ੍ਰੈਸ ਵਾਰਤਾ ਦੇ ਵਿੱਚ ਸਾਡੇ ਸੀਵਰੇਜ ਬੋਰਡ ਦੇ ਚੇਅਰਮੈਨ ਅਤੇ ਪਾਰਟੀ ਦੇ ਬੜੇ ਸੀਨੀਅਰ ਲੀਡਰ ਸੰਨੀ ਹਲੂਵਾਲੀਆ ਜੀ ਤੇ ਮੇਰੇ ਇਧਰ ਬੱਬੀ ਪਾਦਲ ਜੀ ਜੋ ਸਾਡੇ ਸਪੋਕਸਪਰਸਨ ਨੇ ਉਹ ਇਸ ਪ੍ਰੈਸ ਵਾਰਤਾ ਦੇ ਵਿੱਚ ਸ਼ਾਮਲ ਹੈਗੇ ਆ ਅੱਜ ਅਸੀਂ ਤੁਹਾਨੂੰ ਇਸ ਕਰਕੇ